ਧੂਰੀ ਰੋਡ ਮਲੇਰਕੋਟਲਾ ਵਿਖੇ ਵੀਹ ਸਵਾਰੀਆਂ ਨਾਲ ਭਰੀ ਬਲੈਰੋ ਗੱਡੀ ਦਾ ਭਿਆਨਕ ਐਕਸੀਡੈਂਟ। ਰਾਜਸਥਾਨ ਤੋਂ ਮਲੇਰਕੋਟਲਾ ਪੀਰਾਂ ਦੇ ਆ ਰਹੇ ਸ਼ਰਧਾਲੂਆਂ ਦਾ ਮਲੇਰਕੋਟਲਾ ਧੂਰੀ ਰੋਡ ਵਿਖੇ ਇੱਕ ਭਿਆਨਕ ਐਕਸੀਡੈਂਟ ਹੋਇਆ, ਜਿਸ ਵਿੱਚ ਪੰਦਰਾਂ ਤੋਂ ਵੀਹ ਲੋਕਾਂ ਦੇ ਗੰਭੀਰ ਸੱਟਾਂ ਲੱਗੀਆਂ। ਦੱਸਣਯੋਗ ਹੈ ਕਿ ਇੱਕ ਗੱਡੀ ਰਾਜਸਥਾਨ ਤੋਂ ਮਲੇਰਕੋਟਲਾ ਵਿਖੇ ਪੀਰਾਂ ਦੇ ਸੰਗਤਾਂ ਨੂੰ ਲੈ ਕੇ ਆ ਰਹੀ ਸੀ ਅਤੇ ਦੂਸਰੀ ਗੱਡੀ ਜਲੰਧਰ ਤੋਂ ਆ ਰਹੀ ਸੀ। ਜਿਹੜੀ ਗੱਡੀ ਜਲੰਧਰ ਤੋਂ ਆ ਰਹੀ ਸੀ, ਉਸ ਦੇ ਡਰਾਈਵਰ ਦੇ ਦੱਸਣ ਅਨੁਸਾਰ ਦੂਸਰੀ ਗੱਡੀ ਇੰਨੀ ਤੇਜ਼ ਸੀ ਕਿ ਉਸਨੇ ਇੱਕਦਮ ਰੋਂਗ ਸਾਈਡ ਜਾ ਕੇ ਦੂਸਰੀ ਗੱਡੀ ਨੂੰ ਠੋਕਰ ਮਾਰੀ। ਸੰਗਤ ਵਾਲੀ ਗੱਡੀ ਵਿੱਚ ਲਗਭਗ ਵੀਹ ਸਵਾਰੀਆਂ ਸਨ ਅਤੇ ਕੁਝ ਸਵਾਰੀਆਂ ਗੱਡੀ ਦੇ ਉੱਪਰ ਵੀ ਬੈਠੀਆਂ ਸਨ। ਐਕਸੀਡੈਂਟ ਇੰਨਾ ਭਿਆਨਕ ਸੀ ਕਿ ਲੋਕ ਦੂਰ ਦੂਰ ਤੱਕ ਖਿੜ ਗਏ ਅਤੇ ਦੂਸਰੀ ਗੱਡੀ ਦੀਆਂ ਕਮੀਆਂ ਅਤੇ ਟਾਇਰ ਨਿਕਲਣ ਦੇ ਦੂਰ ਡਿੱਗ ਗਏ। ਤੁਰੰਤ ਪਿੰਡ ਸੰਗਲੇ ਦੇ ਲੋਕ ਇਕੱਠੇ ਹੋਏ ਅਤੇ ਐਂਬੂਲੈਂਸ ਨੂੰ ਫੋਨ ਕੀਤਾ। ਐਕਸੀਡੈਂਟ ਤੋਂ ਗ੍ਰਸਤ ਹੋਏ ਲੋਕਾਂ ਨੂੰ ਤੁਰੰਤ ਸਰਕਾਰੀ ਹਸਪਤਾਲ ਮਲੇਰਕੋਟਲਾ ਵਿਖੇ ਇਲਾਜ ਲਈ ਭੇਜਿਆ। ਮੌਕੇ ਤੇ ਚੌਂਕੀ ਹਿੰਮਤਾਨਾ ਤੋਂ ਇੰਚਾਰਜ ਸਾਹਿਦ ਸ਼ਕੀਲ ਵੀ ਪਹੁੰਚ ਗਏ ਅਤੇ ਸਾਰੀ ਘਟਨਾ ਦਾ ਜਾਇਜ਼ਾ ਲਿਆ। ਅੱਗੇ ਹੋਰ ਕੀ ਕਿਹਾ, ਇਹ ਤੁਸੀਂ ਸੁਣੋ।
ਸਰ, ਦੇਖਿਓ ਇੱਧਰ ਆ ਦੇਖਿਓ ਸਰ।
ਹਾਂ, ਹੋਰ ਕੀ, ਅੰਦਰ ਕਿਤੇ ਬੰਬ ਡਿੱਗਦਾ ਹੁਣ।
ਖੜ ਜਾਓ, ਖੜ ਜਾਓ, ਪਿੱਛੇ ਕਰ ਇੱਕ ਮਿੰਟ ਨਾ ਪਾ ਲਓ।
ਆਏ ਹੱਥ ਚੱਕ ਕੇ ਜ਼ੂਮ ਜੇ ਕਰਕੇ ਐਂ ਕਰ ਲਾ।
ਜੀ, ਕੀ ਨਾਮ ਹੈ ਤੁਹਾਡਾ?
ਭੋਲੀ ਦੇਵੀ।
ਇਹ ਤੁਸੀਂ ਕਿੱਥੋਂ ਆ ਰਹੇ ਤੇ?
ਮਟੀਲੀ ਤੋਂ।
ਇਹ ਤੁਸੀਂ ਆ ਬਾਬਾ ਹਦਰ ਸੇ ਗਏ ਤੇ ਕਿੱਥੇ ਜਾ ਰਹੇ ਤੇ?
ਬਾਬਾ ਹਾਦਰ ਸਿੰਘ ਜੀ।
ਤੇ ਕਿੱਥੇ ਕੁ ਐਕਸੀਡੈਂਟ ਹੋਇਆ, ਕਿੰਨੇ ਕੁ ਬੰਦੇ ਮਰੇ?
ਇੰਨਾ ਕਿ ਸਾਨੂੰ ਪਤਾ ਨਹੀਂ, ਪਿਛਲੀ ਪਿਕਅਪ ਦਾ ਹੋਇਆ ਜੀ। ਕਿੱਥੇ ਕੋਈ ਐਕਸੀਡੈਂਟ ਗੁੜੀਆ, ਕਿਹੜੇ ਸ਼ਹਿਰ 'ਚ ਹੋਇਆ? ਇੱਥੇ ਮੇਰੇ ਕੋਲ।
ਕਿੰਨੇ ਕਿੰਨੇ ਕੁ ਜ਼ਖਮੀ ਹੋਏ ਨੇ?
ਜ਼ਖਮੀ ਹੋਣਗੇ ਅੱਠ ਸੱਤ ਅੱਠ ਨੌ ਜਨ ਬੰਦੇ ਹੈਗੇ ਜ਼ਖਮੀ ਸਾਨੂੰ।
ਹਾਦਸੇ ਦੀ ਖਬਰ ਆਈ ਹੈ, ਕਿੰਨੇ ਕੁ ਇੰਜਰਡ ਨੇ ਤੇ ਕੀ ਕੀ ਸਥਿਤੀ ਹੈ ਸਰ?
ਇਸ ਤਰ੍ਹਾਂ ਅੱਜ ਕੋਈ ਸਮਾਂ ਸਵੇਰੇ ਦਸ ਕੁ ਵਜੇ ਦੇ ਕਰੀਬ ਸਾਨੂੰ ਇੱਕ ਐਸਓਐਸ ਕਾਲ ਆਈ ਸੀਗੀ ਕਿਸੇ ਰਾਹਗੀਰ ਦੀ ਕਿ ਇੱਕ ਸੰਗਾਲਾ ਬੱਸ ਸਟੈਂਡ ਦੇ ਉੱਤੇ ਕੋਈ ਪਿਕਅਪ ਵੈਨ ਦਾ ਐਕਸੀਡੈਂਟ ਹੋਇਆ। ਅਸੀਂ ਤੁਰੰਤ ਆਪਣੀਆਂ ਜਿਹੜੀਆਂ ਐਂਬੂਲੈਂਸ ਜਿਹੜੀਆਂ ਨੇ ਉੱਥੇ ਰਵਾਨਾ ਕੀਤੀਆਂ। ਇੱਕ ਸੌ ਅੱਠ ਨੇ ਵੀ ਹੈਲਪ ਕੀਤੀ ਤੇ ਸੜਕ ਸੁਰੱਖਿਆ ਦਸਤਾ ਵੀ। ਅ, ਤਕਰੀਬਨ ਸਮਾਂ ਦਸ ਵੱਜ ਕੇ ਪੰਦਰਾਂ ਮਿੰਟ ਦੇ ਕਰੀਬ ਪਹਿਲੀ ਗੱਡੀ ਸਾਡੀ ਕੋਲ ਜਿਹੜੀ ਆ ਉਹ ਪੇਸ਼ੈਂਟ ਲੈ ਕੇ ਆਉਣੀ ਸ਼ੁਰੂ ਹੋਈ ਤੇ ਪੰਦਰਾਂ ਵੀਹ ਮਿੰਟ ਦੇ ਵਿੱਚ ਅਸੀਂ ਕੋਈ ਵੀਹ ਜਿਹੜੇ ਪੇਸ਼ੈਂਟ ਜਿਹੜੇ ਆ ਉਹ ਸੱਟ- ਸੱਟਾਂ ਲੱਗੀਆਂ ਦੇ ਅਟੈਂਡ ਕੀਤੇ ਆ। ਉਹਨਾਂ ਚੋਂ ਪੰਜ ਜਿਹੜੇ ਨੇ ਮੇਲ ਨੇ, ਛੇ ਫੀਮੇਲ ਹੈ ਤੇ ਤਿੰਨ ਜਿਹੜੀਆਂ ਨੇ ਲੜਕੀਆਂ ਨੇ ਤੇ ਛੇ ਲੜਕੇ ਹੈ। ਕੁੱਲ ਵੀਹ ਇਹ ਮਰੀਜ਼ ਹੈ। ਉਹਨਾਂ ਚੋਂ ਉਹਨਾਂ ਨੂੰ ਸਾਰਿਆਂ ਨੂੰ ਸਟੇਬਲ ਕੀਤਾ ਸਾਡੇ ਸਟਾਫ ਨੇ, ਪੂਰੀ ਟੀਮ ਨੇ, ਤੇ ਉਹਨਾਂ ਨੂੰ ਵਾਰਡ ਦੇ ਵਿੱਚ ਟਰਾਇਲ ਕਰਕੇ ਸ਼ਿਫਟ ਕਰ ਦਿੱਤਾ। ਤੇ ਇਹਨਾਂ ਮਰੀਜ਼ਾਂ ਚੋਂ ਕੁਝ ਗੰਭੀਰ ਸੱਟਾਂ ਵਾਲੇ ਅ, ਚਾਰ ਪੇਸ਼ੈਂਟ ਜਿਹੜੇ ਆ ਹੁਣ ਤੱਕ ਜਿਹੜੇ ਆ ਉਹ ਰਜਿੰਦਰਾ ਹਸਪਤਾਲ ਪਟਿਆਲਾ ਰੈਫਰ ਕੀਤੇ ਜਾ ਸ- ਚੁੱਕੇ ਆ। ਬਾਕੀ ਪੇਸ਼ੈਂਟ ਜਿਹੜੇ ਆ ਉਹਨਾਂ ਦਾ ਜੇਰੇ ਇਲਾਜ ਹੈ, ਐਕਸਰੇ ਵਗੈਰਾ ਹੋ ਰਿਹਾ, ਜਿਹੜੀ ਬਣਦੀ ਸਹੂਲਤ ਹੈ ਉਹ ਦਿੱਤੀ ਜਾ ਰਹੀ ਹੈ।
ਨਹੀਂ ਨਹੀਂ, ਮੋਟਰ ਤਾਂ ਲੱਗੀ ਮੋਟਰ।